ਮਜੀਠੀਆ, ਮੈਂ ਤੈਨੂੰ ਦੱਸਣਾ ਚਾਹੁੰਦਾ ਏ ਕਿ ਅੱਜ ਤੇਰਾ ਪੰਗਾ ਸਹੀ ਜਗ੍ਹਾ ਤੇ ਪਿਆ ਈ ਤੇ ਤੇਰੇ ਭੁੱਲ ਭੁਲੇਖੇ ਮੈਂ ਕਰ ਦੂੰਗਾ ਦੂਰ। ਤੂੰ ਕਹਿੰਦਾ ਸੀ ਪਠਾਨਕੋਟ ਚੌਕ ਤੋਂ ਭਜਾਉਣਾ ਏ, ਤੇ ਬਲਕਾਰ ਸਿੰਘ ਵੀ ਮਾਝੇ ਦਾ ਰਹਿਣ ਵਾਲਾ ਤੇ ਤੂੰ ਵੀ ਮਾਝੇ ਦਾ ਰਹਿਣ ਵਾਲਾ ਏ, ਤੇ ਮਾਝੇ ਦੇ ਲੋਕ ਲਕੀਰ ਮਾਰ ਕੇ ਲੜਦੇ ਆ, ਤੇ ਮਾਰ ਲਕੀਰ ਜੇ ਆਪਣੇ ਬਾਪ ਦਾ ਪੁੱਤਰ ਆ। ਤੇ ਬਾਬਾ ਜੀਵਨ ਸਿੰਘ ਦੀ ਔਲਾਦ ਨਾਲ ਤੇਰਾ ਪਿਆ ਈ ਪੰਗਾ। ਰੰਗਰੇਟਾ ਗੁਰੂ ਕਾ ਬੇਟਾ ਪਿੱਛੇ ਮੈਦਾਨ ਛੱਡ ਕੇ ਭੱਜਣ ਵਾਲਾ ਨਹੀਂ ਹੂੰ। ਜੇ ਤੇਰੇ ਵਿੱਚ ਹਿੰਮਤ ਆ ਤੇ ਸੁਨੇਹਾ ਤੈਨੂੰ ਮੈਂ ਦੇਣ ਲੱਗਾ ਪ੍ਰੈਸ ਦੇ ਵੀਰਾਂ ਦੇ ਰਾਹੀਂ, ਤੇ ਲਕੀਰ ਮਾਰ ਕੇ ਆ ਜਾ।
ਕਿਉਂਕਿ ਮੈਂ ਮਹਿਸੂਸ ਕਰਦਾ ਹਾਂ ਕਿ ਦੇਸ਼ ਆਜ਼ਾਦ ਹੋਏ ਨੂੰ 75 ਸਾਲ ਹੋ ਗਏ ਆ, ਪਰ ਅੱਜ ਵੀ ਦਲਿਤ ਭਾਈਚਾਰੇ ਨਾਲ ਧੱਕਾ ਹੋ ਰਿਹਾ ਹੈ, ਕਿਉਂਕਿ ਬਿਕਰਮਜੀਤ ਸਿੰਘ ਮਜੀਠੀਆ, ਜਿਸ ਨੇ ਕੱਲ੍ਹ ਡੈਲੀਬਰੇਟਲੀ ਮੇਰੇ ਹਲਕੇ ਦੇ ਅੰਦਰ ਵਰਕਰਾਂ ਨੂੰ ਭੜਕਾਇਆ ਔਰ ਮੇਰੀ ਸ਼ਾਨ ਦੇ ਖਿਲਾਫ ਇਹਨੇ ਲਫ਼ਜ਼ ਕਹੇ, ਜੋ ਕਿ ਮੇਰੀਆਂ ਭਾਵਨਾਵਾਂ ਹਰਟ ਹੋਈਆਂ, ਬੀਇੰਗ ਦਲਿਤ। ਡਾਕਟਰ ਬਾਬਾ ਸਾਹਿਬ ਅੰਬੇਦਕਰ ਜੀ ਨੇ, ਜਿਨ੍ਹਾਂ ਨੇ ਸਾਨੂੰ ਬੋਲਣ ਦਾ ਅਧਿਕਾਰ ਦਿੱਤਾ, right to vote, right to speech, ਤੋਂ ਉਹਨਾਂ ਦੀ ਬਦੌਲਤ ਅਸੀਂ ਅੱਜ ਇੱਥੇ ਖੜ੍ਹੇ ਹੋਏ। ਪਰ ਇਹ ਲੋਕ ਜਿਨ੍ਹਾਂ ਨੇ ਅਕਾਲੀ ਦਲ ਦੇ ਮੋਹਰੀ ਸੀਗੇ, ਇਹਨਾਂ ਦੇ ਖਿਲਾਫ ਮੁਕੱਦਮੇ ਦਰਜ ਹੋਏ ਡਰੱਗਸ ਤੇ, ਔਰ ਬੜੇ ਮਾਣ ਨਾਲ ਉਹ ਲੋਕਾਂ ਦੇ ਵਿੱਚ ਕਹਿ ਰਹੇ ਆ ਕਿ ਬਲਕਾਰ ਸਿੰਘ ਪਰਚੇ ਦਰਜ ਕਰਾ ਰਿਹਾ ਤੇ ਮੇਰੇ ਤੇ ਪਰਚਾ ਦਰਜ ਹੋਵੇ, ਜਦੋਂ ਕਿ ਮੈਂ ਪਹਿਲਾਂ ਹੀ ਜੇਲ੍ਹ ਚੋਂ ਪਰਚੇ ਤੇ ਦਰਜ ਆਇਆ, ਜਿਹੜਾ ਕਿ ਬਹੁਤ ਹੀ ਅੱਛੇ ਕੰਮ ਦਾ ਕੋਈ ਪਰਚਾ ਹੁੰਦਾ, ਜਦੋਂ ਕੋਈ ਡਰੱਗਸ ਦਾ ਪਰਚਾ ਸੀ। ਤੋ ਲੋਕਾਂ ਨੂੰ ਕੈਸਾ ਸੰਦੇਸ਼ ਇਹ ਦੇਣਾ ਚਾਹੁੰਦੇ ਆ? ਸੋ ਇਹਨਾਂ ਲੋਕਾਂ ਦੀਆਂ ਭਾਵਨਾਵਾਂ ਨੂੰ ਤੁਸੀਂ ਸਮਝਣ ਦੀ ਜਨਤਾ ਨੂੰ ਅਪੀਲ ਕਰਦਾ ਕਿ ਇਹਨਾਂ ਦੀਆਂ ਭਾਵਨਾਵਾਂ ਸਮਝੋ। ਅਸੀਂ ਉਹ ਪਰਿਵਾਰ ਨਹੀਂ ਗੇ ਕਿ ਜਿਹੜੇ ਕੋਈ ਜੱਦੀ ਪੁਸ਼ਤੀ ਪਰਿਵਾਰ, ਅਸੀਂ ਮਿਹਨਤ ਨਾਲ ਕਰਕੇ ਆਪਣੀ ਮਿਹਨਤ ਕਸ਼ ਲੋਕ ਇੱਥੋਂ ਤੱਕ ਪਹੁੰਚੇ ਆ। ਅਸੀਂ ਉਸ ਬਾਬਾ ਜੀਵਨ ਸਿੰਘ ਜੀ ਦੀ ਔਲਾਦ ਹੈ, ਰੰਗਰੇਟਾ ਗੁਰੂ ਕਾ ਬੇਟਾ ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਜਿਨ੍ਹਾਂ ਨੇ ਦਰਜਾ ਦਿੱਤਾ ਸੀ। ਚਾਂਦਨੀ ਚੌਂਕ ਤੋਂ ਸ਼੍ਰੀ ਗੁਰੂ ਤੇਗ ਬਹਾਦਰ ਮਹਾਰਾਜ ਦਾ ਸ਼ੀਸ਼ ਚੁੱਕ ਕੇ ਲਿਆਂਦਾ ਸੀਗਾ। ਅਸੀਂ ਉਸ ਕੌਮ ਦੀ ਔਲਾਦ ਆ। ਤੇ ਮਜੀਠੀਆ, ਮੈਂ ਤੈਨੂੰ ਦੱਸਣਾ ਚਾਹੁੰਦਾ ਏ ਕਿ ਅੱਜ ਤੇਰਾ ਪੰਗਾ ਸਹੀ ਜਗ੍ਹਾ ਤੇ ਪਿਆ ਈ ਤੇ ਤੇਰੇ ਭੁੱਲ ਭੁਲੇਖੇ ਮੈਂ ਕਰ ਦੂੰਗਾ ਦੂਰ। ਤੂੰ ਕਹਿੰਦਾ ਸੀ ਪਠਾਨਕੋਟ ਚੌਕ ਤੋਂ ਭਜਾਉਣਾ ਏ, ਤੇ ਬਲਕਾਰ ਸਿੰਘ ਵੀ ਮਾਝੇ ਦਾ ਰਹਿਣ ਵਾਲਾ ਤੇ ਤੂੰ ਵੀ ਮਾਝੇ ਦਾ ਰਹਿਣ ਵਾਲਾ ਏ, ਤੇ ਮਾਝੇ ਦੇ ਲੋਕ ਲਕੀਰ ਮਾਰ ਕੇ ਲੜਦੇ ਆ, ਤੇ ਮਾਰ ਲਕੀਰ ਜੇ ਆਪਣੇ ਬਾਪ ਦਾ ਪੁੱਤਰ ਆ।
ਤੇ ਬਾਬਾ ਜੀਵਨ ਸਿੰਘ ਦੀ ਔਲਾਦ ਨਾਲ ਤੇਰਾ ਪਿਆ ਪੰਗਾ, ਰੰਗਰੇਟਾ ਗੁਰੂ ਕਾ ਬੇਟਾ ਪਿੱਛੇ ਮੈਦਾਨ ਛੱਡ ਕੇ ਭੱਜਣ ਵਾਲਾ ਨਹੀਂ ਹੋ। ਜੇ ਤੇਰੇ ਵਿੱਚ ਹਿੰਮਤ ਆ ਤੇ ਸੁਨੇਹਾ ਤੈਨੂੰ ਮੈਂ ਦੇਣ ਲੱਗਾ ਪ੍ਰੈਸ ਦੇ ਵੀਰਾਂ ਦੇ ਰਾਹੀਂ, ਤੇ ਲਕੀਰ ਮਾਰ ਕੇ ਆ ਜਾ। ਕਦੀ ਤੂੰ ਸਾਡੇ ਸੀਐਮ ਸਾਹਿਬ ਦੇ ਖਿਲਾਫ ਬੋਲਦਾ, ਕਦੀ ਕਿਸੇ ਦੇ ਖਿਲਾਫ ਬੋਲਦਾ ਸ਼ਾਨ ਦੇ। ਮੈਂ ਅੱਜ ਵੀ ਪ੍ਰੈਸ ਕਾਨਫਰੰਸ ਕਰ ਰਿਹਾ, ਪਰ ਮੈਂ ਕਿਸੇ ਦੀ ਸ਼ਾਨ ਦੇ ਖਿਲਾਫ ਨਹੀਂ ਬੋਲਣਾ, ਪਰ ਲੇਕਿਨ ਜਿੱਥੇ ਜ਼ਮੀਰ ਦੀ ਗੱਲ ਹੈ ਤੇ ਲਕੀਰ ਮਾਰ ਕੇ ਆ ਜਾ ਮਜੀਠੀਆ, ਤੇਰਾ ਸਹੀ ਜਗ੍ਹਾ ਤੇ ਰੰਗਰੇਟਾ ਗੁਰੂ ਕੇ ਬੇਟਾ ਨਾਲ ਪੰਗਾ ਪਿਆ ਈ। ਜੇ ਬੰਦੇ ਦਾ ਪੁੱਤ ਤੇ ਆ ਜਾ ਸਾਹਮਣੇ। ਇਹ ਉਹ ਔਲਾਦ ਨਹੀਂ ਗੀ ਜੋ ਜਨਰਲ ਡਾਇਰ ਨੂੰ ਤੇਰੇ ਘਰਾਂ ਦੇ ਵਿੱਚ ਲੰਚ ਕਰਾਉਂਦੇ ਸੀ। ਤੂੰ ਗਦਾਰਾਂ ਦੀ ਔਲਾਦ ਤੇ ਤੂੰ ਸਾਡੇ ਬਾਬਾ ਜੀਵਨ ਸਿੰਘ ਦੀ ਔਲਾਦ ਨਾਲ ਪੰਗੇ ਲੈਣਾ। ਅੱਜ ਪੰਗਾ ਤੇਰਾ ਪਿਆ ਸਹੀ ਜਗ੍ਹਾ ਤੇ। ਜੇ ਤੂੰ ਸਿਆਸਤ ਕਰਨੀ ਹੈ ਤੇ ਤੂੰ ਵੀ ਗਨਮੈਨ ਛੱਡ ਦੇ, ਤੇ ਬਲਕਾਰ ਸਿੰਘ ਵੀ ਮਾਝੇ ਦੀ ਰਹਿਣ ਵਾਲੀ ਧਰਤੀ ਦਾ ਹੀ, ਤੇ ਤੂੰ ਵੀ ਸਿਆਸਤ ਛੱਡ ਤੇ ਆ ਜਾ ਮੈਦਾਨ ਦੇ ਵਿੱਚ, ਦੇਖਦੇ ਲਕੀਰ ਕਿਹੜਾ ਕ੍ਰਾਸ ਕਰਦਾ ਹੈ, ਜੇ ਤੇਰੇ 'ਚ ਹਿੰਮਤ ਆ। ਸੋ ਵੀਰੋ, ਇਸ ਇਨਸਾਨ ਨੇ ਹਰ ਪੰਜਾਬ ਦੇ ਅੰਦਰ ਬੱਚਿਆਂ ਦੀ ਜ਼ਿੰਦਗੀ ਬਰਬਾਦ ਕੀਤੀ, ਬੱਚਿਆਂ ਦੀ ਜ਼ਿੰਦਗੀ ਇਹਨੇ ਬਰਬਾਦ ਕੀਤੀ ਔਰ ਅੱਜ ਇਹ ਲੋਕਾਂ ਤੋਂ ਆ ਕੇ ਵੋਟਾਂ ਮੰਗਣ ਆ ਗਿਆ। ਕਰਤਾਰਪੁਰ ਹਲਕੇ ਦੇ ਅੰਦਰ ਮੈਂ ਨਸ਼ੇ ਦਾ ਹੱਬ ਨਹੀਂ ਬਣਨ ਦੇਣਾ ਚਾਹੁੰਦਾ। ਕਰਤਾਰਪੁਰ ਹਲਕੇ ਦੇ ਅੰਦਰ ਇੱਕ ਇੱਕ ਬੰਦਾ ਮੇਰੇ ਨਾਲ ਜੁੜਿਆ ਹੋਇਆ। ਇਸ ਬੰਦੇ ਨੂੰ ਕੀ ਪ੍ਰੋਬਲਮ ਆਈ? ਜਦੋਂ ਪਿੰਡਾਂ ਦੇ ਵਿੱਚ ਜਾਂਦਾ ਸੀ ਤੇ ਉੱਥੇ ਕੀ ਹੋਇਆ? ਉੱਥੇ ਇਹ ਹੋਇਆ ਕਿ ਜਿਹੜਾ ਉਹ ਬੂਥ ਲਾਉਣ ਨੂੰ ਬੰਦੇ ਨਹੀਂ ਸੀ ਲੱਭਦੇ। ਉਹ ਕਹਿੰਦੇ, ਭਾਈ ਅਸੀਂ ਤੇ ਬਲਕਾਰ ਸਿੰਘ ਦੇ ਬੰਦੇ ਆ। ਤੇ ਕਦੀ ਉਹ ਕਹਿੰਦੇ ਜੀ ਅਸੀਂ ਬੂਥ ਕਿੱਥੋਂ ਲਾਇਆ? ਇੱਕ ਪਿੰਡ ਦਾ ਸਰਪੰਚ, ਮੈਂ ਨਾਂ ਨਹੀਂ ਲੈਣਾ, ਉਹ ਕਹਿੰਦਾ ਮੈਨੂੰ, ਕਹਿੰਦਾ ਬੂਥ ਹੀ ਲਵਾ ਦਿਓ। ਉਹ ਕਹਿੰਦੇ ਭਾਈ ਬੂਥ ਨਹੀਂ ਇੱਥੇ ਲੱਗਣਾ, ਅਸੀਂ ਤਾਂ ਸਭ ਬਲਕਾਰ ਸਿੰਘ ਦੇ ਬੰਦੇ ਆ। ਕਹਿੰਦੇ ਅਸੀਂ ਗੁਰੂ ਦੇ ਸਿੱਖ ਆ, ਅਸੀਂ ਜਦੋਂ ਇੱਕ ਵਾਰੀ ਵਾਅਦਾ ਕਰ ਲਿਆ, ਅਸੀਂ ਨਹੀਂ ਦੂਜੇ ਬੰਨੇ ਹਟਣਾ। ਸੋ ਵੀਰੋ, ਇਸ ਬੰਦੇ ਨੂੰ ਬੁਖਲਾਹਟ ਦੇ ਵਿੱਚ ਆ ਕੇ ਇਹਦੀ ਜ਼ਬਾਨ ਨੇ ਅਕਾਲੀ ਦਲ ਨੂੰ ਪੂਰੇ ਨੂੰ ਬਰਬਾਦ ਕੀਤਾ। ਅਸੀਂ ਵੀ ਰਵਾਇਤੀ ਪਾਰਟੀਆਂ ਨਾਲ ਜੁੜੇ ਰਹੇ ਪੰਜਾਬ ਦੇ ਅੰਦਰ, ਸਾਡੇ ਪਰਿਵਾਰਾਂ ਦੇ ਲੋਕ ਵੀ ਇਹਨਾਂ ਪਾਰਟੀਆਂ ਨੂੰ ਵੋਟਾਂ ਪਾਉਂਦੇ ਰਹੇ। ਤੇ ਅੱਜ ਇਹ ਮਜੀਠੀਆ ਬਾਬਾ ਜੀਵਨ ਸਿੰਘ ਦੀ ਔਲਾਦ ਖੜੀ, ਆ ਜਾਓ, ਬਾਬਾ ਜੀਵਨ ਸਿੰਘ ਦੀ ਔਲਾਦ ਖੜੀ। ਅੱਜ ਇਹ ਬਾਬਾ ਜੀਵਨ ਸਿੰਘ ਦੀ ਔਲਾਦ ਨਾਲ ਪੰਗਾ ਲਿਆ, ਜਿਹਦੀ ਹਿੰਮਤ ਹੈ ਤੇ ਮੈਦਾਨ ਦੇ ਵਿੱਚ ਆਵੇ ਤੇ ਲੀਕ ਮਾਰ ਕੇ ਅਸੀਂ ਅੱਗੇ ਹੋਵਾਂਗੇ। ਤੇ ਜੇ ਬਾਬਾ ਜੀਵਨ ਸਿੰਘ ਦੀ ਔਲਾਦ ਜਾਂ ਇਹਨਾਂ ਗੱਦਾਰਾਂ ਦੀ ਔਲਾਦ ਜੇ ਅੱਗੇ ਵੇਖ ਲਾਂਗੇ ਕਿਹੜਾ ਲਕੀਰ ਪਾਰ ਕਰਦਾ। ਬਹੁਤ ਸਾਰਾ ਸੰਗਤ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਜੋ ਬੋਲੇ ਸੋ ਨਿਹਾਲ।
ਗੱਜ ਜੈਕਾਰੇ ਜਾਵੇ, ਨਿਹਾਲ ਹੋ ਜਾਵੇ, ਬਾਬਾ ਜੀਵਨ ਸਿੰਘ ਸਾਹਿਬ ਜੀਆਂ ਦੇ ਚਰਨਾਂ ਨੂੰ ਭਾਵੇ।
ਹੁਣ ਮੇਰੇ ਖਿਲਾਫ ਔਰ ਇਸ ਮਜੀਠੀਆ ਦੇ ਖਿਲਾਫ ਮੈਂ ਐਸਸੀ ਕਮਿਸ਼ਨ ਨੂੰ ਸ਼ਿਕਾਇਤ ਕਰ ਰਿਹਾ ਕਿ ਉਹਨੇ ਦਲਿਤਾਂ ਦੀਆਂ ਭਾਵਨਾਵਾਂ ਨੂੰ ਹਰਟ ਕੀਤਾ ਹੈ। ਔਰ ਪੰਜਾਬ ਦੇ ਡੀਜੀਪੀ ਨੂੰ ਸ਼ਿਕਾਇਤ ਕਰ ਰਿਹਾ, ਇਲੈਕਸ਼ਨ ਕਮਿਸ਼ਨ ਨੂੰ ਲਿਖਤੀ ਸ਼ਿਕਾਇਤ ਕਰ ਰਿਹਾ ਔਰ ਇਹਦੇ ਖਿਲਾਫ ਕਾਰਵਾਈ ਕਰਾਓ।
ਤੁਸੀਂ ਡੀਜੀਪੀ ਰਹੇ ਹੋ, ਤੁਸੀਂ ਖੁਦ ਕਈ ਡਰੱਗਸ ਦੇ ਕੇਸਿਸ ਪ੍ਰੋਬ ਕੀਤੇ ਹੈ। ਤੁਹਾਡੇ ਵੱਲੋਂ ਇਹ ਗੱਲ ਆਣੀ ਕਿ ਬਈ ਬਿਕਰਮ ਸਿੰਘ ਮਜੀਠੀਆ ਹੋਣੀ ਡਰੱਗਸ ਦਾ ਕੰਮ ਕਰਦੇ ਸੀ, ਇੱਕ ਇੰਪੋਰਟੈਂਟ ਇਸ਼ੂ ਬਣ ਜਾਂਦਾ, ਕਿਉਂਕਿ ਤੁਸੀਂ ਆਪ ਪੁਲਿਸ ਵਿੱਚ ਬੜੀ ਸੀਨੀਅਰ ਪੋਸਟ ਤੇ ਰਹੇ ਹੋ। ਕੀ ਤੁਸੀਂ ਜਦੋਂ ਪੁਲਿਸ ਵਿੱਚ ਸੀ ਤਾਂ ਤੁਹਾਨੂੰ ਕੋਈ ਇਦਾਂ ਦਾ ਐਵੀਡੈਂਸ ਮਿਲਿਆ ਸੀ ਉਹਨਾਂ ਦੇ ਖਿਲਾਫ?
ਦੇਖੋ, ਇਸ ਦੇ ਸਬੰਧ ਦੇ ਵਿੱਚ ਜਿਹੜਾ ਇਹ ਗੱਲ ਬਿਲਕੁਲ ਸਾਬਤ ਹੈ ਕਿ ਜੇਲ੍ਹ ਦੇ ਵਿੱਚ ਰਹਿ ਕੇ ਗਏ, ਇਸ ਤੋਂ ਬਾਅਦ ਦੱਸਣ ਦੀ ਕੁਝ ਲੋੜ ਨਹੀਂ। ਔਰ ਅਜੇ ਵੀ ਇਹ ਉਹਦੇ ਲਿਫਾਫੇ ਜਿਹੜੇ ਬੰਦ ਹਾਈ ਕੋਰਟ 'ਚ ਪਏ ਨੇ।
ਅੱਛਾ, ਇਹ ਦੱਸੋ ਬਲਕਾਰ ਸਿੰਘ ਜੀ, ਡਾਕਟਰ BR Ambedkar ਜੀ ਦਾ ਜਨਮ ਦਿਨ ਪਿਛਲੇ ਦਿਨੀ ਨਿਕਲ ਕੇ ਗਿਆ, ਪੰਜਾਬ ਸਰਕਾਰ ਨੇ ਰਾਜ ਪੱਧਰੀ ਕਿਤੇ ਵੀ ਸਮਾਗਮ ਨਹੀਂ ਕਰਾਇਆ। ਕੀ ਬਲਕਾਰ ਸਿੰਘ ਦੇ ਹਿਰਦੇ ਵਲੂੰਧਰੇ ਗਏ ਜਾਂ ਨਹੀਂ?
ਇਹ ਅਸੀਂ ਹਰ ਜਗ੍ਹਾ ਤੇ ਜਿੱਥੇ ਵੀ ਸੀਗੇ, ਬੇਸ਼ੱਕ ਕਿਤੇ ਸਟੇਟ ਪੱਧਰੀ ਨਹੀਂ ਹੋਇਆ, ਪਰ ਅਸੀਂ ਇੱਕ ਇੱਕ ਡਾਕਟਰ ਬਾਬਾ ਸਾਹਿਬ ਅੰਬੇਦਕਰ ਜੀ, ਡਾਕਟਰ ਬਾਬਾ ਸਾਹਿਬ ਅੰਬੇਦਕਰ ਜੀ ਜਿਨ੍ਹਾਂ ਦੀ ਬਦੌਲਤ ਅੱਜ ਅਸੀਂ ਬੋਲ ਰਹੇ ਹਾਂ, ਹਰ ਇੱਕ ਇੱਕ ਜਗ੍ਹਾ ਤੇ ਸਾਡੇ MLA, minister ਹਰ ਜਗ੍ਹਾ ਤੇ ਜਾ ਕੇ ਨਤਮਸਤਕ ਹੋਏ।
ਨਹੀਂ, ਰਾਜ ਪੱਧਰੀ ਕਿਤੇ ਨਹੀਂ ਹੋਇਆ। ਤੇ ਪਰ ਪੰਜਾਬ ਹਰ ਸਰਕਾਰ ਹਰ ਵਾਰੀ ਜਿਹੜੀ ਆ ਉਹ ਮਤਲਬ ਰਾਜ ਪੱਧਰੀ ਸਮਾਗਮ ਕਰਾਉਂਦੀ ਆ, ਇਸ ਵਾਰੀ ਨਹੀਂ ਹੋਇਆ।
ਹਰ ਜਗ੍ਹਾ ਅਸੀਂ ਗਏ ਹਾਂ ਜੀ, ਹਰ ਜਗ੍ਹਾ ਸਾਡੇ ਸੀਨੀਅਰ ਲੀਡਰਸ, ਮਿਨਿਸਟਰਸ ਹਰ ਗਿਆ।
ਨਹੀਂ, ਤੁਸੀਂ ਤਾਂ ਬਲਕਾਰ ਜੀ, ਤੁਸੀਂ ਤਾਂ ਗਏ ਆ, ਪਰ ਪੰਜਾਬ ਸਰਕਾਰ ਨੂੰ
ਪੰਜਾਬ ਦੇ ਮਿਨਿਸਟਰਸ, ਸੀਨੀਅਰ ਲੀਡਰਸ ਹਰ ਜਗ੍ਹਾ ਤੇ ਗਏ ਜੀ, ਹਰ ਜਗ੍ਹਾ ਤੇ।
ਇਹ MLA ਸਾਹਿਬ, ਇੱਕ ਗੱਲ ਦੱਸੋ, ਜਿੱਦਾਂ ਤੁਸੀਂ ਕਿਹਾ ਵੀ ਮਜੀਠੀਆ ਜਗ੍ਹਾ ਜਗ੍ਹਾ ਆ ਕੇ ਤੁਹਾਡੇ ਖਿਲਾਫ ਬੋਲ ਰਿਹਾ, ਤੇ ਤੁਸੀਂ ਜਿੱਦਾਂ ਬਾਬਾ ਜੀਵਨ ਸਿੰਘ ਜੀ ਦਾ ਨਾਮ ਲਿਆ, ਤੁਸੀਂ ਉਹਨਾਂ ਦੀ ਸੰਤਾਨ ਦੱਸਿਆ ਆਪਣੇ ਆਪ ਨੂੰ, ਕੀ SC ST act ਨੂੰ ਜਿਹੜੀ ਕਮੇਟੀ ਨੂੰ ਤੁਸੀਂ ਕੰਪਲੇਂਟ ਕਰਨੀ ਹੈ, ਉਹਦੇ ਬਾਰੇ ਥੋੜਾ ਡਿਟੇਲ ਚ ਦੱਸ ਦਿਓ।
ਉਹਦੇ ਵਿੱਚ ਐਸਸੀ ਐਸਸੀ ਜਿਹੜੀ ਕਮਿਸ਼ਨ ਨੂੰ ਅਸੀਂ ਸ਼ਿਕਾਇਤ ਕਰਾਂਗੇ, ਕਿਉਂਕਿ ਸਾਡੀਆਂ ਭਾਵਨਾਵਾਂ ਹਰਟ ਹੋਈਆਂ। ਮੈਂ ਇਹਨਾਂ ਨੇ ਸਵਾਲ ਕੀਤਾ, ਪਰ ਮੈਂ ਦੱਸਿਆ ਨਹੀਂ ਅਸੀਂ ਬਾਬਾ ਜੀਵਨ ਸਿੰਘ ਜੀ ਦੀ ਔਲਾਦ ਆ, ਜਿਨ੍ਹਾਂ ਨੇ ਚਾਂਦਨੀ ਚੌਕ ਤੋਂ ਗੁਰੂ ਤੇਗ ਬਹਾਦਰ ਮਹਾਰਾਜ ਦਾ ਸ਼ੀਸ਼ ਚੁੱਕ ਕੇ ਲਿਆਂਦਾ ਸੀ ਬਾਬਾ ਜੀਵਨ ਸਿੰਘ। ਦੱਸਿਆ ਨਹੀਂ ਅਸੀਂ ਹੈ ਆ, ਅਸੀਂ ਹੈ ਆ।
ਨਹੀਂ ਸਰ, ਮੇਰਾ ਕਹਿਣ ਦਾ ਮਤਲਬ ਆ ਤੁਸੀਂ ਕੀ ਕਿਸ ਉਹਨਾਂ ਦੀ ਕਿਸ ਵਰਡ ਤੋਂ, ਕਿਸ ਸਪੀਚ ਤੋਂ?
ਜੋ ਸਾਡੀਆਂ ਭਾਵਨਾਵਾਂ ਹਰਟ ਹੋਈਆਂ, ਉਹ ਜੋ ਉਹਨੇ ਗਲਤ ਬੋਲਿਆ, ਸਾਨੂੰ ਡੀਫੇਮ ਕੀਤਾ, ਉਹ ਅਸੀਂ ਕੇਸ ਕਰਾਂਗੇ। ਦੇਖੋ,
ਪਰ ਉਹਨਾਂ ਨੇ ਜਾਤੀ ਸੂਚਕ ਸ਼ਬਦ ਦਾ ਤਾਂ ਇਸਤੇਮਾਲ ਕੀਤਾ ਹੀ ਨਹੀਂ ਕਦੇ।
ਤੁਸੀਂ ਐਸਸੀ ਐਕਟ ਦੀ ਜੱਦ ਪੜੋ, 3-4 ਜੋ ਧਾਰਾ ਹੈ ਉਹਦੇ ਵਿੱਚ ਐਸਸੀ ਐਕਟ ਦੀ ਜੱਦ ਦੇ ਵਿੱਚ ਆਂਦਾ ਹੈ।
ਤੇ ਵਲਟੋਹਾ ਜੀ ਦੀ ਕੱਲ ਜਿਹੜੀ ਵੀਡੀਓ ਆਈ, ਉਹਦੇ 'ਚ ਉਹਨਾਂ ਨੇ ਕਿਹਾ ਕਿ ਤੁਸੀਂ ਫੋਨ ਤੇ ਮੇਰੇ ਵਰਕਰਾਂ ਨੂੰ ਧਮਕੀ ਦਿੱਤੀ ਹੈ ਔਰ ਮੈਂ ਇਹਦੇ ਖਿਲਾਫ ਐਕਸ਼ਨ ਲੈਣਾ ਹੈ।
ਬਿਲਕੁਲ ਜੀ, ਅਸੀਂ ਕਿਸੇ ਵਰਕਰ,
ਨਹੀਂ, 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 ਵਲਟੋਹਾ ਜੀ ਨੇ ਤੁਹਾਨੂੰ ਚੈਲੰਜ ਕੀਤਾ। ਤੁਹਾਨੂੰ ਵਲਟੋਹਾ ਜੀ ਨੇ ਕਿਹਾ ਕਿ ਮੇਰੇ ਵਰਕਰਾਂ ਨੂੰ ਬਲਕਾਰ ਜੀ ਫੋਨ ਤੇ ਪਰੇਸ਼ਾਨ ਕਰਦੇ, ਅਕਾਲੀ ਦਲ ਬਾਦਲ ਦੇ ਵਰਕਰਾਂ ਨੂੰ।
ਬਿਲਕੁਲ ਜੀ, ਅਸੀਂ ਕਿਸੇ ਵੀ ਵਰਕਰ ਨੂੰ, ਕਿਉਂਕਿ ਅਕਾਲੀ ਦਲ ਦੇ ਵਰਕਰਸ ਜਿਹੜੇ ਪੂਰੀ ਤਰ੍ਹਾਂ ਟੁੱਟ ਚੁੱਕੇ ਆ ਇਹਨਾਂ ਦੀ ਗਲਤ ਬੋਲੀ ਕਰਕੇ, ਗਲਤ ਬੋਲੀ ਕਰਕੇ।
ਮੇਰੇ ਕੋਲ ਉਹਨਾਂ ਦੀ ਵੀਡੀਓ ਆ ਚੁੱਕੀ ਹੈ।
ਇਸ ਤੋਂ ਬਾਅਦ ਕੀ ਹੋਇਆ? ਕਰਤਾਰਪੁਰ ਦੇ ਅੰਦਰ 70 ਤੋਂ 80% ਜੇ ਲੋਕ ਹੈ ਸਾਰੇ ਮੇਰੇ ਨਾਲ ਤੁਰੇ ਹੋਏ ਆ। ਇਹਨਾਂ ਨੂੰ ਸਿਰਫ ਤੇ ਸਿਰਫ ਹਜ਼ਮ ਨਹੀਂ ਹੋ ਰਿਹਾ। ਔਰ ਲੋਕਾਂ ਤੋਂ ਜਾਂਦੇ ਆ, ਮੈਂ ਤੁਹਾਨੂੰ ਦੱਸਣਾ ਚਾਹਨਾ ਵੀਰਾਂ ਨੂੰ, ਜਦੋਂ ਲੋਕਾਂ ਤੋਂ ਜਾਂਦੇ ਆ ਉਹ ਕਹਿੰਦੇ ਜੀ ਅਸੀਂ ਤਾਂ ਪਹਿਲਾਂ ਸਾਹਿਬ ਬਲਕਾਰ ਸਿੰਘ ਨਾਲ।
ਤੋ ਇਸ ਕਰਕੇ ਡੈਮੋਕ੍ਰੇਟਿਕ ਕੰਟਰੀ ਦੇ ਅੰਦਰ ਜੋ ਲੋਕਤੰਤਰਿਕ ਢਾਂਚਾ ਹੈ, ਇਸ ਦੇ ਅੰਦਰ ਇੱਕ ਗੱਲ ਕਲੀਅਰ ਹੈ।
ਇਹੋ ਜਿਹੇ ਕਿਹੜੇ ਸ਼ਬਦ ਬੋਲੇ ਸੀ?
ਮੈਂ ਪੱਤਰਕਾਰ ਵੀਰਾਂ ਨੂੰ ਦੱਸਣਾ ਚਾਹੁੰਦਾ ਕਿ ਕੋਈ ਫੋਨ ਦੇ ਨਾਲ, ਕੋਈ ਧਮਕੀ ਦੇ ਨਾਲ ਵੋਟ ਨਹੀਂ ਪਾਉਂਦਾ। ਵੋਟ ਪਿਆਰ ਭਾਵਨਾ ਦੀ, ਮਰਜ਼ੀ ਦੀ ਵੋਟ ਹੁੰਦੀ।
ਕਿਹੜੇ ਸ਼ਬਦਾਂ ਤੋਂ ਤੁਹਾਨੂੰ ਲੱਗਾ ਕਿ ਇਹ ਮੇਰੀਆਂ ਭਾਵਨਾਵਾਂ ਠੇਸ ਪਹੁੰਚੀਆਂ?
ਜਿਹੜਾ ਐਸਸੀ ਐਕਟ ਹੈ ਨਾ ਜੀ, ਉਹਨੂੰ ਅਸੀਂ ਲੀਗਲ ਐਗਜ਼ਾਮਨ ਕਰਾ ਰਹੇ ਹੈਗੇ ਔਰ ਬਿਲਕੁਲ ਜੋ ਕੁਛ ਉਹਨੇ ਬੋਲਿਆ, ਉਹ ਸਾਰਾ ਤੇ ਸਾਰਾ ਸਿੱਧਾ ਐਸਸੀ ਐਕਟ।
ਨਹੀਂ, MLA ਸਾਹਿਬ, ਉਹਨਾਂ ਨੇ ਤੁਹਾਨੂੰ ਕੀ ਬੋਲਿਆ ਉਹਨਾਂ ਨੇ?
ਨਹੀਂ, ਕੀ ਕੀ ਕਿਹਾ ਕੀ ਤੁਹਾਨੂੰ?
ਤੁਹਾਨੂੰ ਕੀ ਬੋਲਿਆ ਉਹਨਾਂ ਨੇ? ਕਿਹੜੇ ਸ਼ਬਦ ਨੇ ਉਹਨਾਂ ਨੇ?
ਤੁਸੀਂ ਉਹ ਵੀਡੀਓ ਸੁਣੋ ਜੀ। ਵੀਡੀਓ ਦੇ ਵਿੱਚ ਜੋ ਕੁਝ ਵੀ ਉਹਨੇ ਕਿਹਾ, ਸਾਰਾ ਦੇ ਸਾਰਾ ਇੱਕ ਡਿਊ ਟੂ, ਕਿਉਂਕਿ ਉੱਥੇ ਕੰਪੇਨ ਬਲਕਾਰ ਸਿੰਘ ਨਹੀਂ ਇਕੱਲਾ ਕਰਦਾ, ਉੱਥੇ ਕੰਪੇਨ ਹੋਰ ਪਾਰਟੀਆਂ ਦੇ ਲੋਕ ਵੀ ਕਰਦੇ ਆ, ਪਰ ਇਹਨਾਂ ਸਿੱਧੇ ਦਾ ਸਿੱਧਾ ਜਿਹੜਾ
ਬਲਕਾਰ ਸਿੰਘ ਜੀ, ਆਪਾਂ ਜੀ ਆਪਾਂ ਪ੍ਰੈਸ ਕਾਨਫਰੰਸ ਕਰਨ ਆਏ ਆ, ਆਪਾਂ ਪ੍ਰੈਸ ਕਾਨਫਰੰਸ ਕਰਨ ਆਏ ਆ, ਵੀਡੀਓ ਦੇਖ ਕੇ ਆਏ ਆ। ਤੁਸੀਂ ਪੁਲਿਸ ਅਫਸਰ ਰਹੇ ਹੋ, ਕੋਈ ਵੀ ਮੁਕੱਦਮਾ ਖੜਾ ਕਰਨੀ ਆ, ਦਰਖਾਸਤ ਖੜੀ ਕਰਨੀ ਹੁੰਦਾ, ਉਹਦਾ ਕੰਟੈਂਟ ਹੁੰਦਾ ਹੈ, ਇਨਗਰੀਡੀਐਂਟਸ ਹੁੰਦੇ ਆ, ਉਹ ਕੀ ਕੱਢੇ ਆਪਾਂ? ਉਹ ਕੁਝ ਨਹੀਂ ਕੱਢੇ ਆਪਾਂ।
ਸਟੇਟਮੈਂਟ ਕੀ ਸੀ?
ਦੇਖੋ, ਉਸਨੇ ਜੋ ਵੀ ਬੋਲਿਆ, ਤੁਸੀਂ ਦੇਖੋ ਉਹ ਵੀਡੀਓ ਨੂੰ ਚੰਗੀ ਤਰ੍ਹਾਂ ਐਗਜ਼ਾਮਨ ਕਰੋ।
ਦਿਖਾ ਦਿਓ ਜੇ ਤੁਸੀਂ ਦਿਖਾਣੀ ਉਹਦਾ ਅਸੀਂ ਨਾ ਦੇਖੀਏ ਹੋਵੇ
ਸਾਰੀ ਜਗ੍ਹਾ ਤੇ ਉਹ ਆਈ ਹੋਈ ਹੈ।
ਤੁਸੀਂ ਉਹ ਦਿਖਾ ਦਿਓ, ਵੀਡੀਓ ਦਿਖਾ ਦਿਓ।
ਅਸੀਂ ਐ ਟੂ ਕਪਲ ਜੀ, ਜਿਹੜਾ ਲੀਗਲ ਅਸੀਂ ਲੀਗਲ ਐਗਜ਼ਾਮਨ ਕਰ ਰਹੇ ਹਾਂ ਔਰ ਉਹਦੇ ਵਿੱਚ ਅਸੀਂ ਐਸਸੀ ਕਮਿਸ਼ਨ, ਉਹਦੇ ਵਿੱਚ ਜਿਹੜਾ ਐਸਸੀ ਕਮਿਸ਼ਨ ਦੇਖੇਗਾ ਕਿ ਇਹਦੇ ਵਿੱਚ ਕੀ ਹੈ।
ਤੁਸੀਂ ਉਹ ਪੁਆਇੰਟ ਦਿਖਾ ਦਿਓ ਸਾਨੂੰ ਕੀ ਉਹਨੇ ਬੋਲਿਆ। ਨਹੀਂ, ਤੁਹਾਨੂੰ ਕੀ ਲੱਗਿਆ?
ਨਹੀਂ, ਉਹ ਤੁਸੀਂ ਵੀਡੀਓ ਦਿਖਾ ਦਿਓ ਜਿਹੜੀ ਤੁਹਾਨੂੰ ਹਰਟ ਹੋਈ ਆ।
ਦੇਖੋ, ਮੈਨੂੰ ਫੀਲ ਹੋਇਆ, ਮੈਨੂੰ ਉਹਦੀਆਂ ਭਾਵਨਾਵਾਂ ਹਰਟ ਹੋਈਆਂ, ਤੇ ਜਿਹੜਾ ਐਸਸੀ ਕਮਿਸ਼ਨ ਆ, ਉਹ ਆਪਣੇ ਆਪ ਹੀ ਉਹਨੂੰ ਦੇਖੇਗਾ ਕਿ ਇਹਦੇ ਵਿੱਚ ਕੀ ਜੁਰਮ ਬਣਦਾ ਹੈਗਾ। ਅਸੀਂ ਉਹਦਾ ਸ਼ਿਕਾਇਤ ਕਰਾਂਗੇ। ਧੰਨਵਾਦ।
ਐਸਸੀ ਕਮਿਸ਼ਨ ਦੀ ਕੰਪਲੇਂਟ ਤੇ ਤੁਹਾਡੇ ਜਿਹੜੇ ਇੰਗਰੀਡੀਐਂਟਸ ਹੈ, ਤੁਹਾਡੇ ਕੰਟੈਂਟ ਹੈ, ਉਹਨੂੰ ਟੇਕ ਅਪ ਕਰੇਗਾ, ਉਹ ਵੀਡੀਓ ਨੂੰ ਥੋੜੀ ਕਰੇਗਾ। ਤੁਸੀਂ ਕਹੋਗੇ ਕਿ ਮੈਨੂੰ ਇਸ ਲਾਈਨਾਂ ਤੇ ਇਤਰਾਜ਼ ਤੇ ਇਹ ਉਹੀ ਸਰ, ਉਹੀ ਲਾਈਨਾਂ ਉਹੀ ਪੁੱਛ ਰਹੇ ਹਾਂ।
ਡੈਫੀਨੇਟਲੀ ਅਸੀਂ ਉਹਨਾਂ ਨੂੰ ਕਨਵੇ ਕਰਾਂਗੇ। ਦੇਖੋ, ਮੈਂ ਤੁਹਾਨੂੰ ਭਾਵਨਾਵਾਂ ਆਪਣੀਆਂ ਦੱਸਤੀਆਂ
ਬਲਕਾਰ ਜੀ, ਉਹੀ ਲਾਈਨਾਂ ਅਸੀਂ ਪੁੱਛਦੇ ਆ ਵੀ ਉਹ ਕਿਹੜਾ ਗਿਆ ਸੀ ਲਿਖਤ ਇਹੋ ਜਿਹਾ ਕੀ ਕਿਹਾ ਉਹਨੇ?
ਤੇ ਦਾਦਾ ਅਸੀਂ ਜੋ ਵੀ ਜਿਹੜਾ ਐਸਸੀ ਐਕਟ ਹੁੰਦਾ ਨਾ, ਜੇ ਮੈਂ ਇਨ ਡਿਟੇਲ ਜਾਵਾਂ ਨਾ, ਤੇ ਐਸਸੀ ਐਕਟ ਇਹ 150%, 200% ਹੁੰਦਾ ਹੈ।
ਨਹੀਂ ਸਰ, ਅਸੀਂ
ਬਲਕਾਰ ਜੀ, ਵੀਡੀਓ 'ਚ ਜਾਤ
ਜਦੋਂ ਤੁਸੀਂ
ਐਸਸੀ ਐਕਟ ਬਾਰੇ
ਬਰਾਦਰੀ ਦੀ ਗੱਲ ਹੀ ਕੋਈ ਨਹੀਂ ਹੈਗੀ।
ਕਿਸੇ ਦਲਿਤ ਬੰਦੇ ਨੂੰ ਐਵੇਂ ਟਾਰਗੇਟ ਕਰਦੇ ਜੋ, ਉਹਨੇ ਟਾਰਗੇਟ ਕਰਕੇ ਸਪੈਸ਼ਲੀ ਦੇਖ ਲਓ, ਉਹਨੇ specially in the constituency of Kartarpur ਜੋ ਟਾਰਗੇਟ ਕੀਤਾ ਇੱਕ ਦਲਿਤ ਭਾਈਚਾਰੇ ਦੇ ਲੀਡਰ ਨੂੰ, ਉਹਨੂੰ ਡਿਫੇਮ ਕੀਤਾ ਤੇ then SC act ਬਣਦਾ।
ਨਹੀਂ ਨਹੀਂ
ਉਹ ਭਾਈ ਸਾਹਿਬ, ਉੱਥੇ ਜਾਤ ਬਰਾਦਰੀ ਦੀ ਗੱਲ ਹੀ ਹੈ ਨਹੀਂ ਕੋਈ
ਆ
ਨਹੀਂ, ਇਹ ਸਾਰਾ ਇਹ ਨਾ ਸਪੈਸੀਫਿਕਲੀ ਉਹਨੇ ਕੀਤਾ ਨਾ ਜੀ।
ਵੀਡੀਓ ਦੇ ਵਿੱਚ।
ਸਰ, ਇੱਕ ਮਿੰਟ ਸਰ, ਪਲੀਜ਼ ਇੱਕ ਮਿੰਟ, ਇੱਕ ਮਿੰਟ।
MLA ਸਾਹਿਬ,
ਉਹਨਾਂ ਨੇ ਪਰਸਨਲ ਤੌਰ ਤੇ ਜਿਹੜਾ ਨਾਮ ਜਿਹੜਾ ਲਿਆ ਗਿਆ ਆ, ਇਹਨਾਂ ਦਾ ਨਾਮ ਬਲਕਾਰ ਸਿੰਘ ਹੈ, ਇੱਕ ਚੁਣਿਆ ਹੋਇਆ MLA ਹੈ।
ਬਲਕਾਰ ਜੀ, ਜਿਹੜਾ ਇਹ ਇਲੈਕਸ਼ਨ ਹੈ ਨਾ, ਇਹ ਰਿਜ਼ਰਵ ਸੀਟ ਤੇ ਹੈ, ਠੀਕ ਹੈ? ਰਿਜ਼ਰਵ ਸੀਟ ਤੇ ਸਾਰੇ ਕੈਂਡੀਡੇਟ ਖੜੇ ਨੇ, ਠੀਕ ਹੈ?
ਉਹਨਾਂ ਨੇ ਜਿਹੜੇ ਭਾਸ਼ਾ ਬੋਲੀ ਆ ਪਰਸਨਲ ਤੌਰ ਤੇ, ਉਹ ਗਲਤ ਹੈ।
ਕਦੀ ਵੀ ਕਿਸੇ ਨੂੰ ਕੋਈ ਉਲਟਾ ਬੋਲੇਗਾ ਤੇ ਉਹ ਐਸਸੀ ਹੈ,
ਉੱਥੇ ਪ੍ਰਚਾਰ ਤਾਂ ਹੋਰ ਵੀ ਲੋਕ ਕਰ ਰਹੇ ਜੀ, ਪ੍ਰਚਾਰ ਤਾਂ ਹੋਰ ਵੀ ਲੋਕ ਕਰ ਰਹੇ ਆ, ਪਰ ਲੇਕਿਨ ਬਲਕਾਰ ਸਿੰਘ ਕਿਉਂ ਭਾਈ?
ਉੱਥੇ ਐਸਸੀ ਐਸਟੀ ਐਕਟ ਥੋੜ੍ਹਾ ਲੱਗ ਜਾਏਗਾ।
ਸਰ, ਏਦਾਂ ਦਾ ਚੰਨੀ ਸਾਹਿਬ ਨੇ ਵੀ ਕਿਹਾ ਸੀ ਕਿ ਐਸਸੀ ਹੋਣ ਦੇ ਨਾਂ ਤੇ ਮੈਨੂੰ ਏਦਾਂ ਕੀਤਾ ਗਿਆ,
ਸਾਰੇ ਕੈਂਡੀਡੇਟਸ ਤੇ ਕਦੀ ਕੋਈ ਕੁਝ ਕਹੇਗਾ ਤੇ
ਨਹੀਂ,
ਉਦੋਂ ਉਹਨਾਂ ਦਾ ਕਿਉਂ ਨਹੀਂ ਪੱਖ ਲਿਆ ਗਿਆ?
ਐਸਸੀ ਐਕਟ।
ਇਹਦੇ ਵਿੱਚ ਜਿਹੜਾ ਨਾ ਉਹ ਆਪਣੇ ਆਪ ਹੀ ਲੀਗਲੀ ਪੱਖ ਦੇਖਿਆ ਜਾਵੇਗਾ।
ਤੁਹਾਡੇ ਨਾਮ ਨੂੰ ਗਲਤ ਬੋਲਿਆ MLA ਸਾਹਿਬ, ਤੁਹਾਡੇ ਨਾਮ ਨੂੰ ਗਲਤ
ਧੰਨਵਾਦ।
MLA ਸਾਹਿਬ।
ਬੋਲਿਆ ਉਹਨਾਂ ਨੇ।
ਉਹਨਾਂ ਨਾਂ ਨੂੰ ਵੇਖੋ ਕਿਵੇਂ ਇਹਦੇ ਗਲਤ ਪ੍ਰੋਜੈਕਟ ਕੀਤਾ।
ਮਜੀਠੀਆ ਜਿਹੜੇ ਅਕਾਲੀ ਦਲ ਦੇ ਨੇ, ਉਹਨਾਂ ਦੇ ਸਿੱਧੇ ਨਿਸ਼ਾਨੇ ਸਾਧੇ ਨੇ ਔਰ ਕਿਹਾ।